ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਚੱਲ ਰਹੀ ਹੈ ਇੱਥੇ ਕਿ ਤੰਦਰੁਸਤੀ ਵਾਸਤੇ ਕੁਦਰਤ ਨੇ ਸਾਡੇ ਵਾਸਤੇ ਕਿਹੜੇ ਨਿਯਮ ਨਿਰਧਾਰਤ ਕੀਤੇ ਨੇ, ਜਿਨ੍ਹਾਂ ਨਿਯਮਾਂ ਨੂੰ ਦੇ ਉੱਤੇ ਚੱਲ ਕੇ ਅੱਜ ਵੀ ਸ੍ਰਿਸ਼ਟੀ 'ਚ ਇਨਸਾਨ ਤੋਂ ਇਲਾਵਾ ਸਾਰੇ ਜੀਵ ਤੰਦਰੁਸਤ ਨੇ। ਜੰਗਲਾਂ 'ਚ ਚੱਲ ਜਾਓ, ਕਿਸੇ ਦਾ ਕੋਈ ਹਸਪੀਟਲ ਹੈਗਾ? ਕੋਈ ਨਹੀਂ। ਤੇ ਸਾਰੇ ਤੰਦਰੁਸਤ ਨੇ ਕਿ ਨਹੀਂ? ਸਭ ਸੋਹਣੇ ਨੇ, ਤੰਦਰੁਸਤ ਨੇ, ਕੋਈ ਬਿਮਾਰੀਆਂ ਨਹੀਂ ਹੁੰਦੀਆਂ, ਕਿਸੇ ਦੇ ਗੋਡੇ ਨਹੀਂ ਦੁਖਦੇ, ਕਿਸੇ ਨੂੰ ਹਾਰਟ ਅਟੈਕ ਨਹੀਂ ਹੁੰਦਾ, ਕਿਸੇ ਨੂੰ ਸ਼ੂਗਰ ਨਹੀਂ ਹੁੰਦੀ। ਕਿਉਂ? ਕਿਉਂਕਿ ਉਹ ਕੁਦਰਤ ਦੇ ਨਿਯਮਾਂ ਦੇ ਉੱਤੇ ਚੱਲਣ ਲਏ ਨੇ। ਅਸੀਂ ਇਨਸਾਨ ਜਿਹੜੇ ਨੇ, ਕੁਦਰਤ ਦੇ ਜਿਹੜੇ ਨਿਰਧਾਰਤ ਨਿਯਮ ਸੀ ਉਹ ਬਦਲ ਦਿੱਤੇ, ਅਸੀਂ ਆਪਣੇ ਆਪਣੇ ਨਿਯਮ ਬਣਾਈ ਜਾ ਰਹੇ ਹਾਂ। ਤੇ ਮੈਂ ਛੇ ਨਿਯਮ ਕੁਦਰਤ ਦੇ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਸੀਗੇ, ਹੁਣ ਉਹ ਵਿਸਤਾਰ ਨਾਲ ਚੱਲ ਰਿਹਾ। ਪਿਛਲੇ ਪਰਸੋਂ ਅਸੀਂ ਗੱਲ ਕੀਤੀ ਸੀ ਇਹਦੇ ਬਾਰੇ ਚ, ਸੂਰਜ ਦੀ ਰੌਸ਼ਨੀ ਤੇ ਗੱਲ ਹੋਈ ਸੀ ਕਿ ਸੂਰਜ ਦੀ ਰੌਸ਼ਨੀ ਸਾਡੇ ਵਾਸਤੇ ਕਿੰਨੀ ਜ਼ਰੂਰਤ ਹੈ, ਕਿੰਨੇ ਕੰਮ ਨੇ ਜਿਹੜੇ ਸਾਇੰਟੀਫਿਕਲੀ ਸੂਰਜ ਦੀਆਂ ਕਿਰਨਾਂ ਸਾਡੇ ਸਰੀਰ ਤੇ ਪੈਂਦੀਆਂ ਨੇ ਤੇ ਫੇਰ ਹੁੰਦੇ ਨੇ। ਹਾਂਜੀ। ਅੱਜ ਅਸੀਂ ਦੂਸਰੇ ਟੌਪਿਕ ਦੇ ਉੱਤੇ ਗੱਲ ਕਰਾਂਗੇ। ਦੂਸਰਾ ਜਿਹੜਾ ਕੁਦਰਤ ਦਾ ਨਿਯਮ ਹੈ, ਜਦੋਂ ਬੱਚੇ ਦਾ ਜਨਮ ਹੋ ਗਿਆ, ਰੌਸ਼ਨੀ 'ਚ ਆ ਗਿਆ ਮਾਂ ਦੀ ਕੁੱਖ ਦੇ ਹਨੇਰੇ ਚੋਂ, ਫੇਰ ਸਟਾਰਟ ਹੁੰਦੇ ਨੇ ਸਾਹ, ਤੇ ਸਾਹਾਂ ਦੇ ਵਿੱਚ ਚਾਹੀਦੀ ਆ ਆਕਸੀਜਨ। ਇੱਕੋ ਹੀ ਇਹ ਜ਼ਮੀਨ ਹੈ, ਇਹੀ ਪਲੈਨਟ ਹੈ ਜਿਹਦੇ ਉੱਤੇ ਆਕਸੀਜਨ ਹੈਗੀ ਹੈ। ਸ੍ਰਿਸ਼ਟੀ 'ਚ ਜਿੰਨੇ ਵੀ ਪਲੈਨਟ ਨੇ, ਲੱਭਿਆ ਜਾ ਰਿਹਾ ਕਿ ਕਿਤੇ ਆਕਸੀਜਨ ਹੈਗੀ ਹੈ ਕਿ ਨਹੀਂ। ਚੰਦਰਮਾ ਤੇ ਨਹੀਂ ਲੱਭੀ, ਮੰਗਲ ਤੇ ਨਹੀਂ ਲੱਭੀ, ਜਿੱਥੇ ਜਿੱਥੇ ਇਨਸਾਨ ਪਹੁੰਚਣ ਦੇ ਆ ਉਹ ਲੱਭਣ ਦੇ ਆ, ਲੇਕਿਨ ਲੱਭੀ ਨਹੀਂ ਅਜੇ ਤੱਕ। ਇੱਕੋ ਹੀ ਇਹ ਧਰਤੀ ਹੈ ਜਿਹਦੇ ਉੱਤੇ ਆਕਸੀਜਨ ਹੈ। ਤੇ ਆਕਸੀਜਨ ਸਭ ਤੋਂ ਜ਼ਰੂਰੀ ਖੁਰਾਕ ਹੈ, ਸਭ ਤੋਂ ਜ਼ਰੂਰੀ। ਅਗਰ ਤੁਹਾਨੂੰ ਹੀ ਪੁੱਛਾਂ ਕਿਹੜੀ ਖੁਰਾਕ ਹੈ ਜਿਹਨੂੰ ਬੰਦ ਕਰ ਦਿਓ ਸਿਰਫ ਤਿੰਨ ਮਿੰਟ ਤੇ ਕਹਾਣੀ ਖਤਮ, ਉਹ ਬੰਦਾ ਜਿੰਦਾ ਹੀ ਨਹੀਂ ਰਹਿ ਸਕਦਾ, ਸਿਰਫ ਤਿੰਨ ਮਿੰਟ। ਹੁਣ ਅਸੀਂ ਕੀ ਗਲਤੀਆਂ ਸ਼ੁਰੂ ਕਰ ਦਿੱਤੀਆਂ ਨੇ ਉਸ ਆਕਸੀਜਨ ਦੇ ਨਾਲ? ਮਤਲਬ ਵੀ ਪਤਾ ਹੈ, ਜਦੋਂ ਹਸਪਤਾਲਾਂ 'ਚ ਸੀਰੀਅਸ ਹੋ ਕੇ ਕੋਈ ਪਹੁੰਚ ਜਾਂਦਾ ਤੇ ਫਿਰ ਉੱਥੇ ਕੀ ਲੱਗਦਾ ਜਾ ਕੇ? ਆਕਸੀਜਨ। ਤੇ ਕਿਉਂ ਨਾ ਉਹ ਉਸ ਆਕਸੀਜਨ ਦਾ ਜਿੰਦੇ ਜੀ ਆਪਣੇ ਘਰਾਂ ਦੇ ਵਿੱਚ ਧਿਆਨ ਦਿੱਤਾ ਜਾਵੇ। ਪਹਿਲੀ ਗੱਲ ਤੇ ਅੱਜ ਹੁਣ ਘਰ ਜਿਹੜੇ ਮਾਡਰਨ ਬਣਦੇ ਜਾ ਰਹੇ ਨੇ, ਪਹਿਲੇ ਹੁੰਦੀਆਂ ਸੀ ਖਿੜਕੀਆਂ, ਉੱਤੇ ਰੌਸ਼ਨਦਾਨ ਹੁੰਦੇ ਸੀਗੇ, ਖਿੜਕੀਆਂ ਹੁੰਦੀਆਂ ਸੀ, ਕੋਈ ਜਾਲੀ ਨਹੀਂ ਕੁਛ, ਬਸ ਖੋਲਤੀਆਂ ਤੇ ਠੀਕ ਹੈ, ਸਿੱਧੀ ਹਵਾ ਆ ਗਈ। ਫੇਰ ਉਹ ਜਾਲੀਆਂ ਲੱਗੀਆਂ, ਫਿਰ ਸ਼ੀਸ਼ੇ ਲੱਗ ਗਏ। ਉਹ ਖਿੜਕੀਆਂ ਸ਼ੀਸ਼ੇ ਵਾਲੀਆਂ ਹੁੰਦੀਆਂ ਸੀ, ਅੱਜ ਕੱਲ੍ਹ ਫਿਕਸ ਸ਼ੀਸ਼ੇ ਲੱਗ ਗਏ ਤੇ ਉਹਦੇ ਅੱਗੇ ਪਰਦੇ ਚੜ੍ਹ ਗਏ। ਹਾਂਜੀ, ਬਾਹਰ ਦੀ ਹਵਾ ਹੁਣ ਜਿਹੜੀ ਆਕਸੀਜਨ ਆ ਉਹ ਦੇਣੀ ਕਿਹਨੇ ਆ, ਕੌਣ ਬਣਾਉਂਦਾ ਉਹਨੂੰ? ਜਿੱਦਣ ਦਾ ਤੁਸੀਂ ਇੱਥੇ ਪਾਰਕ 'ਚ ਆ ਕੇ ਯੋਗਾ ਕਰਨਾ ਸ਼ੁਰੂ ਕੀਤਾ, ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ ਹੈ, ਸਿਹਤ 'ਚ ਸੁਧਾਰ ਹੋਇਆ ਜਾਂ ਨਹੀਂ ਹੋਏ? ਕੀ ਮਿਲਿਆ ਇੱਥੋਂ? ਸਭ ਤੋਂ ਪਹਿਲਾਂ ਆਕਸੀਜਨ।
ਜਦੋਂ ਅਸੀਂ ਇਹ ਬੰਦ ਕਰ ਦਿੰਦੇ ਆ, ਫਿਰ ਅੱਗੇ ਘਰਾਂ 'ਚ ਕੀ ਕਰਦੇ ਆ? ਹੁਣ ਘਰ ਦੀ ਸਫਾਈ ਵੀ ਕਰਨੀ ਹੈ, ਉੱਥੇ ਕੋਈ ਫਨਾਇਲ ਦਾ, ਕੋਈ ਲਾਈਜ਼ੋਲ ਦਾ ਪੋਚਾ ਵੀ ਲੱਗਣਾ ਹੈ, ਘਰ 'ਚ ਬਾਥਰੂਮ ਵੀ ਹੈਗਾ, ਉੱਥੇ ਹਾਰਪਿਕ ਵੀ ਪਏ ਨੇ, ਘਰ ਦੇ ਵਿੱਚ ਗੈਸ ਵੀ ਹੈ। ਇਹਨਾਂ ਸਾਰਿਆਂ ਦਾ ਅਸਰ ਕਾਹਤੇ ਹੈ? ਘਰ ਦੇ ਅੰਦਰ ਦੀ ਆਕਸੀਜਨ ਤੇ। ਕੁਝ ਚੀਜ਼ਾਂ ਅਸੀਂ ਕੁਝ ਤੇ ਅਸੀਂ ਬੰਦ ਕਰ ਲਿਆ, ਬਾਹਰੋਂ ਆਕਸੀਜਨ ਆਉਣ ਨਹੀਂ ਦੇਣ ਦੇ। ਜਿੰਨੇ ਘਰ ਦੇ ਜੀਅ ਨੇ ਉਹਨਾਂ ਨੂੰ ਸਾਹ ਲੈਣਾ ਕਿ ਨਹੀਂ ਲੈਣਾ? ਹਰ ਸਾਹ ਦੇ ਨਾਲ ਅਸੀਂ ਕੀ ਕੱਢਦੇ ਹਾਂ? Carbon dioxide. ਦੋ ਵੱਡੀਆਂ ਖੋਜਾਂ ਇੱਥੇ ਹੋਈਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ। ਇੱਕ ਖੋਜ ਹੋਈ ਆ ਦੋ ਹਜ਼ਾਰ ਉੱਨੀ ਦੇ ਵਿੱਚ ਹੀ, ਤਿੰਨ ਸਾਇੰਟਿਸਟ ਜਿਨ੍ਹਾਂ ਨੂੰ ਇਸ ਰਿਸਰਚ ਦੇ ਉੱਤੇ ਨੋਬਲ ਪ੍ਰਾਈਜ਼ ਮਿਲਿਆ। ਕੀ ਸੀਗਾ ਕਿ ਸਭ ਤੋਂ ਪਹਿਲਾਂ ਇੱਕ ਇਨਸਾਨ ਨੂੰ ਤੰਦਰੁਸਤ ਰਹਿਣ ਵਾਸਤੇ ਕਿੰਨੀ ਆਕਸੀਜਨ ਚਾਹੀਦੀ ਹੈ ਚੌਵੀ ਘੰਟੇ 'ਚ? ਉਹ ਹੈਗੀ ਹੈ ਸਾਢੇ ਪੰਜ ਸੌ ਲੀਟਰ। ਸਾਢੇ ਪੰਜ ਸੌ ਲੀਟਰ, ਦੇਖੋ ਕੁਦਰਤ ਦਾ ਤੋਹਫਾ। ਇੱਕ ਸਿਲੰਡਰ ਲੈਣਾ ਹੋਏ ਨਾ ਤੇ ਕਿੰਨੇ ਦਾ ਆਉਂਦਾ ਆ? ਇਹ ਕੁਦਰਤ ਦਾ ਗਿਫਟ, ਫ੍ਰੀ ਦੇ ਵਿੱਚ ਤੁਹਾਨੂੰ ਇੰਨੀ ਆਕਸੀਜਨ ਉਹਨੇ ਦਿੱਤੀ ਹੈ। ਇੱਕ ਮੈਚੁਰ ਬੰਦਾ ਜਿਹੜਾ ਆ ਇਨਸਾਨ, ਉਹ ਚੌਵੀ ਘੰਟਿਆਂ ਦੇ ਵਿੱਚ ਸਾਢੇ ਪੰਜ ਸੌ ਲੀਟਰ ਆਕਸੀਜਨ ਇਸਤੇਮਾਲ ਕਰਦਾ ਹੈ, ਉਹਨੂੰ ਚਾਹੀਦੀ ਹੈ ਤੰਦਰੁਸਤ ਰਹਿਣ ਵਾਸਤੇ। ਦੂਸਰਾ ਹੈ ਕਿ ਜੇ ਉਹ ਆਕਸੀਜਨ ਨਹੀਂ ਮਿਲਦੀ, ਘੱਟ ਮਿਲਦੀ ਹੈ, ਤੇ ਫਿਰ ਕੀ ਹੁੰਦਾ? ਸਾਢੇ ਪੰਜ ਸੌ ਲੀਟਰ ਨਹੀਂ ਮਿਲ ਰਹੀ ਤੇ ਕੀ ਹੋਏਗਾ? ਫਿਰ ਤੁਹਾਡੇ ਸੈੱਲ ਲੈਵਲ ਦੇ ਉੱਤੇ ਦੋ ਸਵਿਚਿੰਗ ਨੇ, ਇੱਕ ਹੈ ਆਰਡਰ ਤੇ ਇੱਕ ਹੈ ਡਿਸਆਰਡਰ। ਜਾਂ ਤੇ ਤੁਹਾਡਾ ਸੈੱਲ ਬਿਲਕੁਲ ਸਹੀ ਕੰਮ ਕਰੇਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਸਰੀਰ ਦੇ ਵਿੱਚ ਟ੍ਰਿਲੀਅਨ ਸੈੱਲ ਨੇ, ਖਰਬਾਂ ਸੈੱਲ, ਹਰ ਇੱਕ ਅੰਗ ਸੈੱਲਾਂ ਦਾ ਮਿਲ ਕੇ ਬਣਿਆ। ਤੇ ਉਹ ਸੈੱਲਾਂ ਨੂੰ ਤੰਦਰੁਸਤ ਰਹਿਣ ਵਾਸਤੇ, ਜੇ ਸੈੱਲ ਤੰਦਰੁਸਤ ਹੈ ਤਾਂ ਹੀ ਅੰਗ ਤੰਦਰੁਸਤ ਹੋਣਗੇ ਨਾ। ਅੱਜ ਕੀ ਹੋ ਰਿਹਾ? ਕਿਸੇ ਦੀ ਕਿਡਨੀ ਫੇਲ ਹੋ ਰਹੀ ਹੈ, ਕਿਸੇ ਦੇ ਫੇਫੜੇ ਛੱਡ ਰਹੇ ਨੇ ਕੰਮ, ਕਿਸੇ ਦਾ ਦਿਲ ਫੇਲ ਹੋ ਰਿਹਾ। ਕਿਉਂ ਹੋ ਰਹੇ ਨੇ? ਉੱਥੇ ਕੀ ਨੇ ਤੁਹਾਡੇ ਸੈੱਲ? ਸਭ ਤੋਂ ਛੋਟੀ ਇਕਾਈ ਸੈੱਲ, ਤੇ ਸੈੱਲ ਨੂੰ ਤੰਦਰੁਸਤ ਵਾਸਤੇ ਰਹਿਣ ਵਾਸਤੇ ਕੀ ਚਾਹੀਦਾ? ਆਕਸੀਜਨ। ਸੈੱਲ ਮਰਦਾ ਤੇ ਅਸੀਂ ਮਰਦੇ ਹਾਂ। ਇੱਕ ਇੱਕ ਸੈੱਲ ਨੂੰ ਆਕਸੀਜਨ ਚਾਹੀਦੀ ਹੈ। ਜਦੋਂ ਉਸ ਆਕਸੀਜਨ ਘੱਟ ਮਿਲਦੀ ਹੈ ਤੇ ਸੈੱਲ ਆਪਣਾ ਕੰਮ ਸਹੀ ਨਹੀਂ ਕਰ ਪਾਉਂਦੇ। ਜਿਹੜੇ ਅੰਗ ਦੇ ਸੈੱਲ ਕੰਮ ਕਰਨਾ ਘਟਾਉਣਗੇ, ਮੰਨ ਲਓ ਤੁਹਾਡੇ ਪੈਂਕਰੀਆਸ ਜਿਹਨੇ ਇਨਸੂਲਿਨ ਬਣਾਉਣੀ ਆ, ਉਹਨੇ ਕੰਮ ਘੱਟ ਕਰਤਾ ਤੇ ਤੁਹਾਨੂੰ ਸ਼ੂਗਰ ਹੋ ਜਾਣੀ ਹੈ, ਠੀਕ ਹੈ। ਤੁਹਾਡੇ ਹਾਰਟ ਦੇ ਸੈੱਲਾਂ ਨੇ ਕੰਮ ਘੱਟ ਕਰ ਦਿੱਤਾ ਤੇ ਉਹਨੇ ਦਿਲ ਜਿਹੜਾ ਪੰਪ ਕਰਨਾ ਸੀ ਬਲੱਡ, ਉਹ ਨਹੀਂ ਕਰ ਪਾਉਣਾ, ਘਟ ਜਾਣਾ, ਉਹ ਹਾਰਟ ਦੀ ਪ੍ਰੋਬਲਮ ਹੋ ਜਾਣੀ ਹੈ। ਤੁਹਾਡੀਆਂ ਖੂਨ ਦੀਆਂ ਨਾੜੀਆਂ ਜਿਹੜਾ ਪੰਪ ਆਇਆ ਸੀ ਉਹਨੂੰ ਸੰਭਾਲਣ ਵਾਸਤੇ ਉਹ ਫੁੱਲਦੀਆਂ ਨੇ। ਜਦੋਂ ਉਹਦੇ ਸੈੱਲ ਕਮਜ਼ੋਰ ਹੋ ਗਏ, ਫੁੱਲ ਨਹੀਂ ਪਾਉਣਗੀਆਂ, ਉਹ ਤੰਗ ਰਹਿਣਗੀਆਂ, ਤੁਹਾਨੂੰ ਬਲੱਡ ਪ੍ਰੈਸ਼ਰ ਸਟਾਰਟ ਹੋ ਜਾਣਾ। ਇੱਕ ਇੱਕ ਚੀਜ਼ ਤੁਹਾਡੀ ਆਕਸੀਜਨ ਦੇ ਨਾਲ ਜੁੜੀ ਹੋਈ ਹੈ। ਸਾਢੇ ਪੰਜ ਸੌ ਲੀਟਰ ਆਕਸੀਜਨ ਅਗਰ ਕਿਸੇ ਇਨਸਾਨ ਨੂੰ ਨਹੀਂ ਮਿਲਦੀ ਤੇ ਉਹ ਉਹਦੇ ਅੰਦਰ ਡਿਸਆਰਡਰ ਬਣਨੇ ਸ਼ੁਰੂ ਹੋ ਜਾਂਦੇ ਨੇ। ਜੇ ਉਹ ਪੂਰੀ ਮਿਲਦੀ ਹੈ ਤੇ ਬਿਲਕੁਲ ਸਭ ਕੰਮ ਵਧੀਆ ਚੱਲਦੇ ਨੇ। ਹੁਣ ਕੁਦਰਤ ਨੇ ਸਾਨੂੰ ਜਦੋਂ ਬਣਾਇਆ ਹੈ, ਕਲਪਨਾ ਕਰਕੇ ਵੇਖੋ, ਜਦੋਂ ਇਨਸਾਨ ਬਣਿਆ ਹੋਏਗਾ ਇਸ ਧਰਤੀ ਤੇ ਬਾਕੀ ਜੀਵਾਂ ਵਾਂਗ ਹੀ ਹੋਏਗਾ ਨਾ, ਚਾਰੇ ਪਾਸੇ ਹਰਿਆਲੀ, ਚਾਰੇ ਪਾਸੇ ਕੀ ਹਰਿਆਲੀ, ਤੇ ਹਰਿਆਲੀ ਦੇ ਵਿੱਚ ਉਹ ਜੀ ਰਿਹਾ ਸੀ। ਕੁਦਰਤ ਕੋਈ ਖਾਲੀ ਥਾਂ ਰਹਿਣ ਦਿੰਦੀ ਹੈ?
ਆ ਘਾਹ ਇੱਥੇ ਕੁਛ ਨਾ ਲਾਓ ਤੇ ਆਪਣੇ ਆਪ ਹੀ ਘਾਹ ਉਗਾ ਦੇਣਾ ਉਹਨੇ, ਹੈ ਜਾਂ ਨਹੀਂ? ਕਿਉਂਕਿ ਤੁਹਾਨੂੰ ਹਰ ਜਗ੍ਹਾ ਤੋਂ ਆਕਸੀਜਨ ਮਿਲੇ, ਉਹ ਇੰਤਜ਼ਾਮ ਕਰਦੀ ਹੈ। ਲੇਕਿਨ ਅਸੀਂ ਕੀ ਕਰ ਰਹੇ ਹਾਂ? ਆਪਣੇ ਆਪ ਨੂੰ ਕੈਦ, ਤਿੰਨ ਜਗ੍ਹਾ ਤੇ ਕੈਦ ਰੱਖਿਆ ਅਸੀਂ ਆਪਣੇ ਆਪ ਨੂੰ। ਜਦੋਂ ਜਾਂ ਤੇ ਘਰ ਦੇ ਅੰਦਰ ਕੈਦ, ਸਾਰੇ ਖਿੜਕੀਆਂ ਦਰਵਾਜ਼ੇ ਬੰਦ। ਅੱਜ ਕੱਲ੍ਹ ਏਸੀ ਲੱਗ ਜਾਂਦਾ ਗਰਮੀ 'ਚ, ਫਿਰ ਤੇ ਖਿੜਕੀ ਦਰਵਾਜ਼ਾ ਖੁੱਲ੍ਹਣਾ ਹੀ ਨਹੀਂ। ਹਾਂਜੀ, ਫਿਰ ਉੱਥੋਂ ਘਰ ਚੋਂ ਨਿਕਲੇ ਤੇ ਗੱਡੀ 'ਚ ਕੈਦ, ਉੱਥੇ ਵੀ ਏਸੀ ਲੱਗ ਜਾਣਾ, ਖਿੜਕੀਆਂ ਦਰਵਾਜ਼ੇ ਬੰਦ। ਤੇ ਜੇ ਜਾ ਕੇ ਦਫ਼ਤਰ 'ਚ ਚੱਲ ਗਏ ਤੇ ਉੱਥੇ ਵੀ ਜਾ ਕੇ ਇਹੀ ਕੰਮ। ਕੱਟ ਗਏ ਕਿਹਦੇ ਨਾਲੋਂ? ਆਕਸੀਜਨ ਨਾਲੋਂ। ਜਦੋਂ ਤੁਹਾਨੂੰ ਆਕਸੀਜਨ ਘੱਟ ਮਿਲਦੀ ਹੈ, ਫਿਰ ਕੀ ਹੁੰਦਾ ਆ? ਉਸੇ ਖੋਜ ਦਾ ਅਗਲਾ ਹਿੱਸਾ ਸੀਗਾ ਕਿ ਜਦੋਂ ਦੋ ਜਾਣੇ ਬਾਰਾਂ ਬਾਈ ਬਾਰਾਂ, ਬਾਰਾਂ ਫੁੱਟ ਲੰਮਾ, ਬਾਰਾਂ ਫੁੱਟ ਚੌੜਾ, ਬਾਰਾਂ ਫੁੱਟ ਉੱਚਾ ਕਮਰਾ, ਅਗਰ ਉਹਦੀਆਂ ਖਿੜਕੀਆਂ ਦਰਵਾਜ਼ੇ ਬੰਦ ਨੇ ਤੇ ਅੰਦਰ ਇੱਕ ਏਸੀ ਚੱਲ ਰਿਹਾ, ਤੇ ਦੋ ਜਾਣੇ ਉਹਦੇ 'ਚ ਅਗਰ ਬਾਰਾਂ ਘੰਟੇ ਬਿਤਾਉਂਦੇ ਨੇ, ਤੇ ਉਸ ਕਮਰੇ ਦੇ ਅੰਦਰ ਕਾਰਬਨ ਡਾਈਆਕਸਾਈਡ ਦਾ ਲੈਵਲ ਬੱਤੀ ਹਜ਼ਾਰ ਪੀਪੀਐਮ ਹੋ ਜਾਂਦਾ, ਬੱਤੀ ਹਜ਼ਾਰ ਪੀਪੀਐਮ। ਜਦ ਕਿ ਤੁਹਾਡਾ ਸਰੀਰ ਜਿਹੜਾ ਹੈ, ਕੁਦਰਤ ਨੇ ਡਿਜ਼ਾਈਨ ਕੀਤਾ ਹੈ, ਇਹ ਸਿਰਫ ਵੱਧ ਤੋਂ ਵੱਧ ਸਾਢੇ ਤਿੰਨ ਸੌ ਪੀਪੀਐਮ ਕਾਰਬਨ ਡਾਈਆਕਸਾਈਡ ਦੇ ਵਿੱਚ ਰਹਿਣ ਦੇ ਕਾਬਲ। ਅਸੀਂ ਆਕਸੀ ਸਾਰਾ ਹੀ ਕਾਰਬਨ ਡਾਈਆਕਸਾਈਡ ਨਹੀਂ ਹਵਾ 'ਚ ਰਹਿਣੀ ਹੈ। ਤੁਹਾਡੇ ਫੇਫੜਿਆਂ ਦੀ ਜਿਹੜੀ ਕਪੈਸਿਟੀ ਹੈ ਹਵਾ ਅੰਦਰ ਤੇ ਬਾਹਰ ਕੱਢਣ ਦੀ, ਉਹ ਹੈਗੀ ਹੈ ਗਿਆਰਾਂ ਹਜ਼ਾਰ ਲੀਟਰ ਚੌਵੀ ਘੰਟਿਆਂ ਦੇ ਵਿੱਚ। ਚੌਵੀ ਘੰਟਿਆਂ 'ਚ ਤੁਸੀਂ ਗਿਆਰਾਂ ਹਜ਼ਾਰ ਲੀਟਰ ਹਵਾ ਅੰਦਰ ਬਾਹਰ ਕੱਢ ਸਕਦੇ ਹੋ। ਇਹਦਾ ਮਤਲਬ ਹੈ ਜੇ ਉਸ ਗਿਆਰਾਂ ਹਜ਼ਾਰ ਲੀਟਰ ਚੋਂ ਤੁਸੀਂ ਸਾਢੇ ਪੰਜ ਸੌ ਲੀਟਰ ਆਪਣੀ ਆਕਸੀਜਨ ਪੂਰੀ ਕਰਨੀ ਹੈ, ਤੇ ਜਿਸ ਵਾਤਾਵਰਨ 'ਚ ਤੁਸੀਂ ਰਹਿ ਰਹੇ ਹੋ ਉੱਥੇ ਵੀਹ ਪਰਸੈਂਟ ਆਕਸੀਜਨ ਚਾਹੀਦੀ ਹੈ, ਤਾਂ ਹੀ ਹੋਏਗੀ ਨਾ ਪੂਰੀ। ਜੇ ਉੱਥੇ ਆਕਸੀਜਨ ਹੀ ਘੱਟ ਹੈ, ਆਕਸੀਜਨ ਦੀ ਜਗ੍ਹਾ ਕਾਰਬਨ ਡਾਈਆਕਸਾਈਡ, ਤੁਹਾਡੀ ਆਕਸੀਜਨ ਸਾਢੇ ਪੰਜ ਸੌ ਲੀਟਰ ਕਿਵੇਂ ਪੂਰੀ ਹੋਏਗੀ? ਅਗਲਾ ਸੀਗਾ ਕਿ ਜਦੋਂ ਕਾਰਬਨ ਡਾਈਆਕਸਾਈਡ ਇੰਨੀ ਵੱਧ ਜਾਂਦੀ ਹੈ, ਫਿਰ ਕੀ ਹੁੰਦਾ ਹੈ? ਤੁਹਾਡੇ ਬਲੱਡ ਦਾ ਇੱਕ ਲੈਵਲ ਹੁੰਦਾ, ਉਹਨੂੰ ਪੀਐਚ ਲੈਵਲ ਕਹਿੰਦੇ ਨੇ, ਪੀਐਚ, ਪੋਟੈਂਸ਼ੀਅਲ ਆਫ ਹਾਈਡਰੋਜਨ ਉਹਨੂੰ ਫੁੱਲ ਫਾਰਮ 'ਚ ਕਹਿੰਦੇ ਨੇ, ਪੀਐਚ। ਆਯੁਰਵੈਦਾ ਸਦੀਆਂ ਪਹਿਲਾਂ ਇਹ ਸਮਝ ਚੁੱਕਿਆ, ਸਾਨੂੰ ਸਿਖਾ ਰਿਹਾ ਕਿ ਜੇ ਤੁਹਾਡਾ ਸਰੀਰ ਐਲਕਲਾਈਨ ਹੈ ਤੇ ਤੁਸੀਂ ਤੰਦਰੁਸਤ ਰਹਿੰਦੇ ਹੋ, ਜੇ ਤੁਹਾਡਾ ਸਰੀਰ ਐਸਿਡਿਕ ਹੋ ਗਿਆ ਤੇ ਤੁਹਾਨੂੰ ਬਿਮਾਰੀਆਂ ਆਉਂਦੀਆਂ ਨੇ। ਹੁਣ ਐਲਕਲਾਈਨ ਤੇ ਐਸਿਡਿਕ ਕੀ ਹੈ? ਇਹ ਜਿਹੜਾ ਪੀਐਚ ਲੈਵਲ ਹੈ ਜ਼ੀਰੋ ਤੋਂ ਲੈ ਕੇ ਚੌਦਾਂ ਤੱਕ ਹੁੰਦਾ ਹੈ। ਸੱਤ ਵਿੱਚ ਹੈ ਉਹ ਨਿਊਟਰਲ ਹੈ, ਉੱਥੇ ਨਾ ਐਲਕਲਾਈਨ ਨਾ ਐਸਿਡਿਕ, ਨਿਊਟਰਲ। ਜੇ ਸੱਤ ਤੋਂ ਥੱਲੇ ਹੈ ਤੇ ਐਸਿਡਿਕ, ਤੇ ਜੇ ਸੱਤ ਤੋਂ ਉੱਪਰ ਹੈ ਤੇ ਐਲਕਲਾਈਨ। ਤੁਹਾਡੇ ਬਲੱਡ ਦਾ ਜਿਹੜਾ ਪੀਐਚ ਲੈਵਲ ਹੈ ਉਹ ਹੈ ਸੱਤ ਪੁਆਇੰਟ ਚਾਰ। ਜਿਸ ਤਰ੍ਹਾਂ ਤੁਹਾਡਾ ਬਾਡੀ ਦਾ ਟੈਂਪਰੇਚਰ ਨਾਰਮਲ ਅਠਾਨਵੇਂ ਦਸ਼ਮਲਵ ਚਾਰ ਹੈ ਨਾ, ਸਾਰਿਆਂ ਨੂੰ ਪਤਾ ਹੈ, ਜੇ ਉਹ ਘਟ ਜੇ ਤੇ ਕੀ ਹੁੰਦਾ ਹੈ? ਕਮਜ਼ੋਰੀ ਆ ਜਾਂਦੀ ਹੈ, ਤੇ ਜੇ ਵੱਧ ਜੇ ਤੇ ਕਹਿੰਦੇ ਆ ਬੁਖਾਰ ਆ ਗਿਆ। ਨਾਰਮਲ ਕੀ ਹੈ? ਅਠਾਨਵੇਂ ਦਸ਼ਮਲਵ ਚਾਰ। ਇਸੇ ਤਰ੍ਹਾਂ ਹੀ ਤੁਹਾਡੇ ਬਲੱਡ ਦਾ ਪੀਐਚ ਲੈਵਲ ਹੈ ਸੱਤ ਪੁਆਇੰਟ ਚਾਰ, ਵੱਧ ਤੋਂ ਵੱਧ ਸੱਤ ਪੁਆਇੰਟ ਸਾਢੇ ਤਿੰਨ ਤੋਂ ਲੈ ਕੇ ਸੱਤ ਪੁਆਇੰਟ ਚਾਰ ਦੇ ਵਿੱਚ ਚੱਲਦਾ ਹੈ।
ਜੇ ਇਹ ਘਟ ਗਿਆ, ਅੱਧਾ ਪੁਆਇੰਟ ਵੀ ਘਟ ਗਿਆ, ਸੱਤ ਪੁਆਇੰਟ ਤਿੰਨ ਹੋ ਗਿਆ, ਸਾਢੇ ਤਿੰਨ ਤੱਕ ਕੋਈ ਗੱਲ ਨਹੀਂ, ਚਾਰ ਤੱਕ ਕੋਈ ਗੱਲ ਨਹੀਂ, ਸਾਢੇ ਤਿੰਨ ਵੀ ਹੋ ਗਿਆ, ਸਾਢੇ ਤਿੰਨ ਦੀ ਬਜਾਏ ਸੱਤ ਪੁਆਇੰਟ ਤਿੰਨ ਹੋ ਗਿਆ, ਤੇ ਉਦੋਂ ਹੀ ਤੁਹਾਨੂੰ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ। ਕੀ ਹੋਣਾ ਆ? ਬਲੱਡ ਦੇ ਵਿੱਚ ਤੇਜ਼ਾਬ ਵੱਧ ਜਾਂਦਾ, ਤੁਹਾਡੀਆਂ ਹੱਡੀਆਂ ਦੇ ਉੱਤੇ ਕੈਲਸ਼ੀਅਮ ਜਾਣਾ ਬੰਦ ਹੋ ਜਾਂਦਾ, ਉੱਥੋਂ ਖੁਰਨਾ ਸਟਾਰਟ ਹੋ ਜਾਂਦਾ। ਤੁਹਾਡੇ ਸੈੱਲਾਂ ਦੇ ਵਿੱਚ ਆਕਸੀਜਨ ਪੂਰੀ ਨਹੀਂ ਜਾਂਦੀ ਕਿਉਂਕਿ ਕਾਰਬਨ ਡਾਈਆਕਸਾਈਡ ਹੈ, ਉਹਨਾਂ ਦੀ ਕਾਰਜਕਸ਼ਮਤਾ ਘਟ ਜਾਂਦੀ ਹੈ। ਕਿਡਨੀਆਂ ਦੇ ਵਿੱਚ ਸਟੋਨ ਬਣਨ ਲੱਗ ਪੈਂਦੇ ਨੇ, ਗਾਲ ਬਲੈਡਰ ਦੇ ਵਿੱਚ ਸਟੋਨ ਬਣਨ ਲੱਗ ਪੈਂਦੇ ਨੇ, ਤੁਹਾਨੂੰ ਗੈਸ ਬਣਨ ਲੱਗ ਪੈਂਦੀ ਹੈ। ਠੀਕ, ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਹੁੰਦੀਆਂ ਨੇ। ਸੋ ਮਕਸਦ ਕੀ ਆ? ਸਾਢੇ ਗਿਆਰਾਂ, ਸਾਢੇ ਪੰਜ ਸੌ ਲੀਟਰ ਆਕਸੀਜਨ ਜਿਹੜੀ ਚੌਵੀ ਘੰਟਿਆਂ 'ਚ ਪੂਰੀ ਹੋਣੀ ਹੈ, ਉਹਨੂੰ ਪੂਰਾ ਕਰਨਾ। ਇਹ ਹਰ ਕਿਸੇ ਦੀ ਆਪਣੀ ਆਪਣੀ ਡਿਊਟੀ ਹੈ। ਕੋਈ ਦੂਜਾ ਤੁਹਾਡੇ ਵਾਸਤੇ ਕਰ ਸਕਦਾ? ਤੁਹਾਡੇ ਬੱਚਿਆਂ ਵਾਸਤੇ ਕਰ ਸਕਦਾ? ਕਿਉਂ ਐਸਾ ਹੋ ਰਿਹਾ ਕਿ ਅੱਜ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਹੋ ਰਹੇ ਨੇ? ਕਦੇ ਸੋਚਿਆ? ਜਦ ਤੱਕ ਮੂਲ ਕਾਰਨਾਂ ਤੇ ਨਹੀਂ ਜਾਓਗੇ, ਕਿਸੇ ਦਾ ਮੂਲ ਵਿਗੜਿਆ ਹੈਗਾ। ਮੈਨੂੰ ਇੱਕ ਬੜੀ ਪਿਆਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇੱਕ ਸਾਖੀ ਯਾਦ ਆ ਰਹੀ ਹੈ, ਤੁਹਾਨੂੰ ਦੱਸਣਾ। ਗੁਰੂ ਨਾਨਕ ਦੇਵ ਜੀ ਜਦੋਂ ਉਦਾਸੀਆਂ ਤੇ ਨਿਕਲਦੇ ਸੀ ਨਾ, ਤੇ ਗਏ ਇੱਕ ਸ਼ਹਿਰ ਚੋਂ ਲੰਘ ਰਹੇ ਸੀ, ਤੇ ਉੱਥੇ ਇੱਕ ਵੈਦ ਦੀ ਦੁਕਾਨ ਦੇ ਬਾਹਰ ਬਹੁਤ ਸਾਰੇ ਉਹਦੇ ਮਰੀਜ਼ ਬੈਠੇ ਸੀਗੇ। ਵੈਦ ਸਭਨਾਂ ਦਾ ਇਲਾਜ ਕਰ ਰਿਹਾ, ਗੁਰੂ ਨਾਨਕ ਦੇਵ ਜੀ ਉੱਥੇ ਖਲੋ ਜਾਂਦੇ ਨੇ ਤੇ ਮੰਦ ਮੰਦ ਮੁਸਕਾਉਣ ਲੱਗ ਪੈਂਦੇ ਨੇ। ਉਹਦਾ ਧਿਆਨ ਪੈ ਜਾਂਦਾ ਵੈਦ ਦਾ ਗੁਰੂ ਨਾਨਕ ਦੇਵ ਜੀ ਤੇ। ਉਹ ਪੁੱਛਦਾ ਕਿ ਤੁਸੀਂ ਸਾਡੇ ਵੱਲ ਵੇਖ ਕੇ ਮੁਸਕਰਾ ਰਹੇ ਹੋ, ਕੀ ਗੱਲ? ਉਹ ਕਹਿੰਦੇ, ਨਹੀਂ, ਮੈਂ ਤੇਰੇ ਵੱਲ ਇਕੱਲਾ ਨਹੀਂ ਵੇਖ ਕੇ ਵੇਖ ਕੇ ਮੁਸਕਰਾ ਰਿਹਾ, ਪਹਿਲਾਂ ਮੈਂ ਮੁਸਕਰਾ ਰਿਹਾ ਇਹਨਾਂ ਲੋਕਾਂ ਦੇ ਉੱਤੇ, ਇਹਨਾਂ ਨੇ ਆਪਣਾ ਆਦ ਵਿਗਾੜਿਆ ਹੋਇਆ। ਆਦ ਆਦ ਹੁੰਦਾ ਹੈ ਜਿਹੜੀਆਂ ਮੂਲ ਜ਼ਰੂਰਤਾਂ ਸਾਡੀਆਂ, ਉਹ ਵਿਗਾੜੀਆਂ ਹੋਈਆਂ ਨੇ, ਤੇ ਇਹ ਬਿਮਾਰ ਹੋਏ ਨੇ ਤੇ ਇਹ ਤੇਰੇ ਕੋਲ ਆਏ ਨੇ। ਬਿਮਾਰ ਹੋ ਕੇ ਹੁਣ ਸਹਾਰਾ ਲੱਭਣ ਕਿਹਦੇ ਕੋਲ ਆਏ ਨੇ? ਤੇਰੇ ਕੋਲ। ਇਹ ਘਰ ਘਰ ਦੀ ਕਹਾਣੀ ਹੈ ਜੀ। ਅੱਜ ਵੀ ਅੱਜ ਵੀ ਬਿਮਾਰ ਹੋ ਕੇ ਕਿੱਥੇ ਜਾਂਦੇ ਹੋ? ਡਾਕਟਰਾਂ ਕੋਲ ਭੱਜਦੇ ਹੋ ਨਾ। ਆਦ ਕਿਹਨੇ ਵਿਗਾੜਿਆ? ਖੁਦ। ਕਹਿੰਦੇ, ਦੂਸਰਾ ਮੈਂ ਹੱਸ ਰਿਹਾ ਤੇਰੇ ਤੇ ਕਿ ਤੂੰ ਵੀ ਇਹਨਾਂ ਦਾ ਆਦ ਨਹੀਂ ਸਹੀ ਕਰਨਾ, ਤੂੰ ਇਹਨਾਂ ਨੂੰ ਦੇਣਾ ਬਿਆਦ। ਬਿਆਦ ਕੀ ਹੁੰਦੀ ਹੈ? ਦਵਾਈ। ਤੀਸਰਾ ਮੈਂ ਹੱਸ ਰਿਹਾ ਤੁਹਾਡੇ ਤੇਰੀਆਂ ਦਵਾਈਆਂ ਤੇ ਕਿ ਇਹਨਾਂ ਦਵਾਈਆਂ ਨੇ ਇਹਦੇ ਰੋਗਾਂ ਨੂੰ, ਇਹਨਾਂ ਦੇ ਰੋਗਾਂ ਨੂੰ ਠੀਕ ਨਹੀਂ ਕਰਨਾ, ਉਹਨੂੰ ਦੇ ਦੇਣੀਆਂ ਨੇ ਉਪਾਦ, ਉਪਾਧੀਆਂ। ਅੱਜ ਕੱਲ੍ਹ ਮਿਲੀਆਂ ਕਿ ਨਹੀਂ ਉਪਾਧੀਆਂ? ਆ ਫਲਾਣਾ ਜੀ ਸ਼ੂਗਰ ਦਾ ਮਰੀਜ਼ ਹੈ, ਆ ਫਲਾਣਾ ਜੀ ਹਾਰਟ ਦਾ ਮਰੀਜ਼ ਹੈ, ਆ ਫਲਾਣਾ ਜੀ ਗੋਡਿਆਂ ਦਾ ਮਰੀਜ਼ ਹੈ। ਮਿਲੀਆਂ ਨਾ ਉਪਾਧੀਆਂ? ਫਲਾਣਾ ਜੀ ਕੈਂਸਰ ਦਾ ਮਰੀਜ਼ ਹੈ। ਇਹ ਉਪਾਧੀਆਂ ਉਹਨਾਂ ਦਵਾਈਆਂ ਨੇ ਦੇਣੀਆਂ ਨੇ ਉਪਾਧੀਆਂ। ਕਹਾਣੀ ਕਿੱਥੇ ਆ? ਆਦ। ਤੇ ਆਦ ਕੀ ਹੈ ਸਾਡਾ? ਅੱਜ ਦਾ ਜਿਹੜਾ ਟੌਪਿਕ ਹੈ ਉਹ ਆਕਸੀਜਨ।
ਸੋ ਆਪਣੇ ਆਪਣੇ ਘਰਾਂ 'ਚ ਤੁਹਾਡੀ ਜਿਹੜੀ ਆਕਸੀਜਨ ਹੈ, ਉਹ ਪੂਰੀ ਕਰਨੀ ਪਏਗੀ। ਦੂਸਰੀ ਖੋਜ ਜਿਹੜੀ ਇਜ਼ਰਾਈਲ ਦੇ ਵਿੱਚ ਹੋਈ ਆਕਸੀਜਨ ਦੇ ਉੱਤੇ, ਜਦੋਂ ਪਹਿਲੀ ਰਿਸਰਚ ਨੂੰ ਉਹਨਾਂ ਨੇ ਜਾਂਚਿਆ ਤੇ ਉਹਨਾਂ ਦੇਖਿਆ ਕਿ ਆਕਸੀਜਨ ਅਗਰ ਵਧਾ ਦਿੱਤੀ ਜਾਵੇ ਤੇ ਫਿਰ ਉਹਦਾ ਨਤੀਜਾ ਕੀ ਹੋਏਗਾ। ਸੋ ਨੈਚੁਰਲ ਆਕਸੀਜਨ ਕੰਪਰੈਸ ਕਰਕੇ ਉਹਦੇ ਚੈਂਬਰ ਬਣਾਏ ਗਏ, ਬਾਕੀ ਗੈਸਾਂ ਨਾਈਟ੍ਰੋਜਨ ਚੋਂ ਘਟਾਤੀ, ਬਾਕੀ ਜ਼ਹਿਰੀਲੀ ਗੈਸਾਂ ਕੱਢਤੀਆਂ ਗਈਆਂ, ਆਕਸੀਜਨ ਕੱਲੀ ਤੇ। ਤੇ ਨੱਬੇ ਦਿਨਾਂ ਵਾਸਤੇ ਇੱਕ ਐਕਸਪੈਰੀਮੈਂਟ ਚਲਾਇਆ। ਉਹਦੇ ਵਿੱਚ ਜਿਹੜੇ ਲੋਕਾਂ ਨੂੰ ਸ਼ਾਮਲ ਕੀਤਾ, ਉਹਨਾਂ ਦੀ ਉਮਰ ਪੈਂਹਠ ਤੋਂ ਸੱਤਰ ਸਾਲ ਦੇ ਵਿੱਚ ਸੀ। ਉਹਨਾਂ ਦੇ ਉੱਤੇ ਕਿ ਆਕਸੀਜਨ ਦਾ ਅਸਰ ਕੀ ਹੁੰਦਾ ਆ। ਨੱਬੇ ਮਿੰਟ ਰੋਜ਼ ਉਹਨਾਂ ਨੇ ਉਸ ਗੈਸ ਚੈਂਬਰ 'ਚ ਬਹਿਣਾ ਹੁੰਦਾ ਸੀ ਤੇ ਉੱਥੇ ਸਿਰਫ ਸਾਹ ਲੈਣਾ, ਹੋਰ ਕੁਝ ਨਹੀਂ, ਤਾਂ ਕਿ ਸਰੀਰ ਨੂੰ ਜ਼ਿਆਦਾ ਆਕਸੀਜਨ ਮਿਲੇ। ਤੇ ਨੱਬੇ ਦਿਨਾਂ 'ਚ ਜਿਹੜਾ ਕਮਾਲ ਹੋਇਆ, ਉਹ ਵਾਕਈ ਕਮਾਲ ਸੀਗਾ। ਉਹ ਬੜਾ ਦੋ ਹਜ਼ਾਰ ਤੇਈ 'ਚ ਵਾਇਰਲ ਵੀ ਬੜਾ ਹੋਇਆ ਸੀਗਾ ਕਿ ਨੱਬੇ ਦਿਨਾਂ 'ਚ ਉਹ ਜਿਹੜੇ ਪੈਂਹਠ ਸੱਤਰ ਸਾਲ ਦੇ ਬਜ਼ੁਰਗ ਸੀ, ਉਹਨਾਂ ਦੇ ਜਿਹੜੇ ਲੁੱਕਸ ਸੀਗੇ, ਉਹ ਤੀਹ ਪੈਂਤੀ ਸਾਲ ਦੇ ਲੋਕਾਂ ਵਰਗੇ ਹੋ ਗਏ। ਰਿਸਰਚ ਇਹ ਨਹੀਂ ਸੀ ਕਿ ਇਹ ਕੀ ਹੋਇਆ। ਹੁਣ ਅਗਲੀ ਉਹਨਾਂ ਨੇ ਖੋਜ ਕੀਤੀ ਕਿ ਇਹ ਕਿਸ ਕਾਰਨ ਹੋਇਆ। ਸਾਡਾ ਜਿਹੜਾ ਸੈੱਲ ਹੈ ਨਾ, ਸੈੱਲ ਦੇ ਵਿੱਚ ਸਾਡਾ ਡੀਐਨਏ ਤੇ ਡੀਐਨਏ ਦਾ ਹੁੰਦਾ ਕ੍ਰੋਮੋਸੋਮ, ਜਿਹੜਾ ਅੱਗੇ ਕਾਪੀਆਂ ਬਣਾਉਂਦਾ। ਠੀਕ ਹੈ ਜੀ। ਜਿਉਂ-ਜਿਉਂ ਉਮਰ ਵੱਧਦੀ ਹੈ ਨਾ, ਤੇ ਉਹਦੀਆਂ ਕਾਪੀਆਂ ਬਣਾਉਣ ਦੀ ਕਪੈਸਿਟੀ ਸੈੱਲ ਦੀ ਘਟਦੀ ਆ। ਇਸੇ ਚੀਜ਼ ਨੂੰ ਬੁਢਾਪਾ ਆਂਹਦੇ ਆ। ਹੁਣ ਉਹ ਕਾਪੀਆਂ ਬਣਾਉਣ ਦੀ ਕ੍ਰੋਮੋਸੋਮ ਦੀ ਕਿਉਂ ਘਟਦੀ ਆ ਕਪੈਸਿਟੀ? ਕਿ ਉਹਦੇ ਬਾਹਰ ਇੱਕ ਨਾ ਪ੍ਰੋਟੈਕਟਰ ਲੱਗਾ ਹੁੰਦਾ ਆ, ਜਿਹਨੂੰ ਕਹਿੰਦੇ ਨੇ ਟੈਲੋਮੀਅਰ। ਤੇ ਉਹ ਟੈਲੋਮੀਅਰ ਜਿਹੜਾ ਨਾ, ਉਹ ਕ੍ਰੋਮੋਸੋਮ ਦੀ ਹਿਫਾਜ਼ਤ ਕਰਦਾ। ਜਿਉਂ-ਜਿਉਂ ਉਹ ਕ੍ਰੋਮੋਸੋਮ ਦਾ ਟੈਲੋਮੀਅਰ ਘਟਦਾ ਜਾਂਦਾ, ਹਿਫਾਜ਼ਤ ਕਰਦੇ ਘਸਦਾ ਜਾਂਦਾ, ਕਮਜ਼ੋਰ ਹੁੰਦਾ ਜਾਂਦਾ, ਤਿਉਂ-ਤਿਉਂ ਉਹਦੀਆਂ ਕਾਪੀਆਂ ਬਣਾਉਣ ਦੀ ਕਪੈਸਿਟੀ ਘਟਦੀ ਜਾਂਦੀ ਹੈ। ਤੇ ਜਿਉਂ-ਜਿਉਂ ਕਾਪੀਆਂ ਘੱਟ ਘੱਟ ਬਣਦੀਆਂ ਸੈੱਲ ਦੀਆਂ, ਫਿਰ ਬੁਢਾਪਾ ਆਉਂਦਾ। ਬਚਪਨ ਦੇ ਵਿੱਚ ਇਹ ਸਪੀਡ ਬੜੀ ਸੈੱਲ ਬਣਨ ਦੀ ਤੇਜ਼ ਹੁੰਦੀ ਹੈ, ਇਸ ਕਰਕੇ ਬੱਚੇ ਦੀ ਗਰੋਥ ਹੁੰਦੀ ਹੈ। ਫਿਰ ਇੱਕ ਸਟੇਜ ਆ ਜਾਂਦੀ ਹੈ ਜਿੱਥੇ ਸਟੇਬਿਲਿਟੀ ਆ ਜਾਂਦੀ ਹੈ, ਫਿਰ ਡਿਕਲਾਈਨ ਸਟਾਰਟ ਹੁੰਦਾ। ਸੋ ਉਹ ਉਹਨਾਂ ਨੇ ਦੇਖਿਆ ਕਿ ਜਦੋਂ ਇਹ ਆਕਸੀਜਨ 'ਚ ਰਹੇ ਨੇ ਤੇ ਉਹਨਾਂ ਦਾ ਉਹ ਟੈਲੋਮੀਅਰ ਦੇ ਜਿਹੜੇ ਹੈਗੇ ਨੇ, ਕ੍ਰੋਮੋਸੋਮ ਦੇ ਟੈਲੋਮੀਅਰ, ਉਹ ਫਿਰ ਤੋਂ ਵੱਧ ਗਏ। ਤੇ ਜਦੋਂ ਟੈਲੋਮੀਅਰ ਵਧੇ ਤੇ ਉਹਨਾਂ ਦੇ ਜਿਹੜੇ ਲੁੱਕਸ ਜਿਹੜੇ ਸੀ, ਉਹਨਾਂ ਦੇ ਸੈੱਲਸ ਦੀਆਂ ਕਾਪੀਆਂ ਜ਼ਿਆਦਾ ਬਣਨੀਆਂ ਸ਼ੁਰੂ ਹੋ ਗਈਆਂ ਫਿਰ, ਤੇ ਉਹ ਫਿਰ ਤੋਂ ਉਹਨਾਂ ਦਾ ਲੁੱਕ ਜਿਹੜਾ ਸੀ, ਉਹ ਯੰਗ ਲੱਗਣ ਲੱਗ ਗਿਆ। ਯਾਨੀ ਕਿ ਇਹਨੂੰ ਕਹਿੰਦੇ ਨੇ ਏਜ ਰਿਵਰਸਲ। ਇਹ ਹੋਇਆ। ਇੰਨੀ ਮਹੱਤਵਪੂਰਨ ਹੈ ਆਕਸੀਜਨ। ਅਗਲੀ ਉਸੇ ਖੋਜ ਦਾ ਹਿੱਸਾ ਕਿ ਜਦੋਂ ਤੁਹਾਡਾ ਸੈੱਲ ਨੂੰ ਕਿਸੇ ਨੂੰ ਆਕਸੀਜਨ ਨਹੀਂ ਮਿਲਦੀ, ਕਿਸੇ ਤੁਹਾਡੇ ਸਰੀਰ ਦੇ ਪਾਰਟ ਦੇ ਵਿੱਚ ਆਕਸੀਜਨ ਦੀ ਫਲੋ ਬੰਦ ਹੋ ਗਿਆ, ਉੱਥੇ ਬਲੱਡ ਦੀ ਸਪਲਾਈ ਜਾਣੀ ਬੰਦ ਹੋ ਗਈ, ਉੱਥੇ ਆਕਸੀਜਨ ਨਹੀਂ ਮਿਲਦੀ, ਦੋਨਾਂ ਦੇ ਵਿੱਚੋਂ ਇੱਕ ਕੰਮ ਹੋਣਾ ਹੈ, ਜਾਂ ਤੇ ਉਹ ਸੈੱਲ ਮਰ ਜਾਣਗੇ ਜਾਂ ਫਿਰ ਉਹ ਆਕਸੀਜਨ ਤੋਂ ਬਗੈਰ ਜਿੰਦਾ ਰਹਿਣਾ ਸਿੱਖ ਜਾਣਗੇ। ਤੇ ਜਿਹੜਾ ਸੈੱਲ ਆਕਸੀਜਨ ਤੋਂ ਬਗੈਰ ਜਿੰਦਾ ਰਹਿਣਾ ਸਿੱਖ ਗਿਆ, ਉਹ ਹੈ ਕੈਂਸਰ। ਉਹ ਕੀ ਹੈ? ਕੈਂਸਰ। ਸੋ ਫਿਰ ਕੈਂਸਰ ਕਿਹਨੇ ਪੈਦਾ ਕੀਤੀ? ਕਿਸੇ ਨੇ ਬਾਹਰੋਂ ਆ ਕੇ ਜਾਂ ਖੁਦ ਪੈਦਾ ਕੀਤੀ ਆਪਣੇ ਸਰੀਰ ਦੇ ਵਿੱਚ ਆਕਸੀਜਨ ਨੂੰ ਘਟਾ ਕੇ? ਕੀ ਅਸੀਂ ਆਪਣੇ ਘਰਾਂ ਦੇ ਵਿੱਚ ਆਕਸੀਜਨ ਦਾ ਧਿਆਨ ਰੱਖਣ ਡਏ ਹਾਂ?
ਕੀ ਆਪਣੇ ਦਫ਼ਤਰਾਂ ਦੇ ਵਿੱਚ ਅਸੀਂ ਆਕਸੀਜਨ ਦਾ ਧਿਆਨ ਰੱਖਣ ਦੇ ਹਾਂ? ਆਪਣੀਆਂ ਗੱਡੀਆਂ ਦੇ ਵਿੱਚ ਆਕਸੀਜਨ ਦਾ ਧਿਆਨ ਰੱਖਣ ਦੇ ਹਾਂ? ਜਦ ਤੋਂ ਏਸੀ ਆ ਗਿਆ ਨਾ, ਤੇ ਏਸੀ ਨੇ ਸਭ ਤੋਂ ਵੱਡਾ ਘਾਣ ਇਹੀ ਕੀਤਾ, ਜਦੋਂ ਏਸੀ ਔਨ ਹੋ ਗਿਆ, ਖਿੜਕੀ ਦਰਵਾਜ਼ਾ ਨਹੀਂ ਖੁੱਲਣਾ।
ਨਹੀਂ, ਛਾਬੜਾ ਜੀ ਪਹਿਲਾਂ ਹੀ ਚਲੇ ਗਏ।
ਨਹੀਂ, ਵਰਤੋ, ਐਸੀ ਨਹੀਂ ਹੈ ਕਿ ਏਸੀ ਬਿਲਕੁਲ ਨਹੀਂ ਵਰਤਣਾ, ਵਰਤੋ, ਲੇਕਿਨ ਉਸ ਸੁਵਿਧਾ ਨੂੰ ਅਸੁਵਿਧਾ ਨਾ ਬਣਾਓ। ਜਦੋਂ ਤੁਸੀਂ ਉਹਨੂੰ ਇਹ ਨਾ ਬਣਾਓ ਕਿ ਤੁਸੀਂ ਬਸ ਕਮਰ ਏਸੀ ਔਨ ਹੈ ਤੇ ਹੁਣ ਖਿੜਕੀ ਦਰਵਾਜ਼ਾ ਖੋਲ੍ਹਣਾ ਹੀ ਨਹੀਂ। ਬਈ ਚਾਰ ਘੰਟੇ ਬੰਦ ਰੱਖੋ ਖਿੜਕੀ ਦਰਵਾਜ਼ਾ, ਲੇਕਿਨ ਫਿਰ ਖੋਲ੍ਹ ਦਿਓ ਅੱਧਾ ਘੰਟਾ ਉਹਨੂੰ, ਹਵਾ ਅੰਦਰ ਆਉਣ ਤੋਂ ਤਾਜ਼ੀ ਨਹੀਂ ਹੈ। ਤੇ ਇੱਕ ਵਧੀਆ ਕੰਮ ਕਰ ਲਓ ਕਿ ਘਰ ਦੇ ਅੰਦਰ ਹੀ, ਕਮਰੇ ਦੇ ਅੰਦਰ ਹੀ ਬੂਟੇ ਰੱਖ ਦਿਓ। ਗਮਲਿਆਂ ਦੇ ਵਿੱਚ ਕਿੱਡੇ ਸੋਹਣੇ ਬੂਟੇ ਮਿਲ ਜਾਂਦੇ ਜਿਹੜੇ ਚੌਵੀ ਘੰਟੇ ਆਕਸੀਜਨ ਦਿੰਦੇ ਨੇ, ਉਹਦਾ ਇੰਤਜ਼ਾਮ ਕਰੋ। ਇੱਕ ਸਾਡੇ ਚੌਂਕੇ ਹੁੰਦੇ ਸੀ ਪਹਿਲਾਂ ਖੁੱਲੇ, ਬਲਣਾ ਤੇ ਸਾਹ ਲੈਣਾ ਇੱਕੋ ਜਿਹੀਆਂ ਕਿਰਿਆਵਾਂ ਨੇ, ਕਿੰਨਿਆਂ ਜਣਿਆਂ ਨੂੰ ਪਤਾ? ਸਾਰਿਆਂ ਨੂੰ ਪਤਾ ਨਾ, ਪੜਿਆ ਹੋਵੇਗਾ ਬਚਪਨ 'ਚ ਹੀ। ਬਲ ਦੇ ਵਿੱਚ ਵੀ ਕਾਰਬਨ ਡਾਈਆਕਸਾਈਡ ਨਿਕਲਦੀ ਆ ਤੇ ਆਕਸੀਜਨ ਖਰਚ ਹੁੰਦੀ ਆ। ਅੱਗੇ ਚੌਂਕੇ ਹੁੰਦੇ ਸੀ ਬਾਹਰ, ਹੁਣ ਰਸੋਈਆਂ ਸਾਡੀਆਂ ਕਿੱਥੇ ਨੇ? ਘਰਾਂ ਦੇ ਅੰਦਰ। ਤੇ ਉੱਥੇ ਹੁਣ ਲੱਕੜੀ ਨਹੀਂ ਬਲ ਰਹੀ, ਕੀ ਬਲ ਰਿਹਾ ਉੱਥੇ? L P G, liquid petroleum gas. ਤੇ ਜਦੋਂ ਲਿਕੁਇਡ ਪੈਟਰੋਲੀਅਮ ਗੈਸ ਬਲਦੀ ਹੈ ਤੇ ਕੱਲੀ ਉੱਥੋਂ ਕਾਰਬਨ ਡਾਈਆਕਸਾਈਡ ਨਹੀਂ ਨਿਕਲਦੀ, ਫਿਰ ਉੱਥੋਂ ਕਾਰਬਨ ਮੋਨੋਆਕਸਾਈਡ ਵੀ ਨਿਕਲਦੀ ਹੈ। ਪਤਾ ਤੁਹਾਨੂੰ? ਹੁਣ ਉਹ ਜਿਹੜੀ ਕਾਰਬਨ ਡਾਈਆਕਸਾਈਡ ਉਹਨੂੰ ਤੇ ਬੂਟਾ ਲੈ ਕੇ ਵਾਪਸ ਆਕਸੀਜਨ 'ਚ ਬਦਲ ਦੇਗਾ, ਬੂਟਾ ਉਹਨੂੰ ਲੈ ਲੇਗਾ, ਕਾਰਬਨ ਆਕਸੀਜਨ ਛੱਡ ਦੇਗਾ, ਲੇਕਿਨ ਕਾਰਬਨ ਮੋਨੋਆਕਸਾਈਡ ਨੂੰ ਕੌਣ ਕਰੇਗਾ ਅਬਜ਼ੌਰਬ? ਕਾਰਬਨ ਮੋਨੋਆਕਸਾਈਡ ਇੱਕ ਸਭ ਤੋਂ ਜ਼ਹਿਰੀਲੀ ਗੈਸ ਹੈ ਜਿਹੜੀ ਕਦੇ ਨਹੀਂ ਫਿਰ ਜਾਣੀ। ਅਸੀਂ ਆਉਣ ਵਾਲੀਆਂ ਜਨਰੇਸ਼ਨ ਦਾ ਵੀ ਘਾਣ ਕਰਦੇ ਹਾਂ। ਆਕਸੀਜਨ ਬਰਨ ਕਰੀ ਜਾਂਦੇ ਆ, ਕਾਰਬਨ ਮੋਨੋਆਕਸਾਈਡ ਛੱਡੀ ਜਾਂਦੇ ਆ। ਕਿਉਂ ਗੱਡੀਆਂ ਤੇ ਇੰਨਾ ਰੌਲਾ ਪੈ ਰਿਹਾ ਜੀ, ਇਲੈਕਟ੍ਰੋਨਿਕ ਗੱਡੀਆਂ ਆਣ, ਬੀ ਐਮ ਫੋਰ ਸੀਗਾ, ਛੇ ਆ ਗਿਆ, ਛੇ ਤੋਂ ਅੱਗੇ ਹੁਣ ਸੱਤ ਅੱਠ ਵੱਲ ਜਾਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਪੋਲੂਸ਼ਨ ਘਟਾਇਆ ਜਾਏ ਤਾਂ ਕਿ ਇਸ ਹਵਾ ਦੇ ਵਿੱਚ ਜਿਹੜਾ ਆਕਸੀਜਨ ਦਾ ਬੈਲੈਂਸ ਹੈ ਕੁਦਰਤ ਨੇ ਦਿੱਤਾ, ਉਹਨੂੰ ਬਣਾ ਕੇ ਰੱਖਿਆ ਜਾ ਸਕੇ। ਤੇ ਇਹਦੇ ਵਿੱਚ ਕੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ? ਕੀ ਸਾਡੇ ਕੋਲ ਸਿਰਫ ਗੈਸ ਹੀ ਹੈ ਜਿਹਦੇ ਨਾਲ ਅਸੀਂ ਰੋਟੀ ਖਾਣਾ ਬਣਾ ਸਕਦੇ ਹਾਂ, ਜਾਂ ਹੋਰ ਅਲਟਰਨੇਟ ਵੀ ਹੈਗੇ ਨੇ?
ਸਰ, ਸਾਡੀ ਦਾ ਸਮਾਨ ਦਾ ਬਿੱਲ ਆਉਂਦਾ ਫਿਰ ਉਹਦੇ ਫਾਇਦੇ ਨੇ।
ਇਲੈਕਟ੍ਰੋਨਿਕ ਗੈਜਟਸ ਆ ਚੁੱਕੀਆਂ ਨੇ, ਛੱਡ ਦਿਓ, ਲੱਕੜੀ ਨਹੀਂ ਬਾਲਣ ਦੀ ਲੋੜ ਜੀ।
ਇੰਡਕਸ਼ਨ ਬਹੁਤ ਅੱਛਾ, ਮੈਂ ਤਿੰਨ ਦਿਨ ਦਾ ਸਾਲ ਬਾਅਦ ਸੁਣਿਆ ਤਾਂ।
ਇੰਡਕਸ਼ਨ ਕੁੱਕਰ, ਇੰਡਕਸ਼ਨ ਵਰਤੋ, ਇੰਡਕਸ਼ਨ ਇੰਡਕਸ਼ਨ ਠੀਕ ਹੈ।
ਹਾਂ, ਇੰਡਕਸ਼ਨ ਬੈਸਟ ਹੈ, ਉਹੀ ਤਾਂ ਹੀ ਤੁਹਾਨੂੰ ਲਾਇਆ।
ਤੁਹਾਡੀ ਗੈਸ ਜਿਹੜੀ ਹੈ, ਗੈਸ ਨਾਲੋਂ ਖਰਚਾ ਵੀ ਘੱਟ ਹੈ ਇੰਡਕਸ਼ਨ ਦਾ ਬਿਜਲੀ ਦਾ, ਲੇਕਿਨ ਉਹਦੇ ਉੱਤੇ ਇੱਕ ਕੰਮ ਕਰੋ, ਇੰਡਕਸ਼ਨ ਜਿਹੜੇ ਸਾਡੇ ਇੰਡੀਆ 'ਚ ਬਣੇ ਨੇ ਨਾ, ਉਹਨਾਂ ਦੀ ਜਦੋਂ ਹੀ ਸਟਾਰਟ ਹੁੰਦੇ ਨੇ ਤੇ ਟੈਂਪਰੇਚਰ ਬੜਾ ਹਾਈ ਹੈ।
ਹਾਂਜੀ।
ਉਹ ਨਾਲ ਹੀ ਦਿੱਤਾ ਹੈ ਘੱਟ ਕਰਨ ਵਾਸਤੇ, ਉਹ ਟੈਂਪਰੇਚਰ ਘੱਟ ਕਰ ਲਓ।
ਹਾਂਜੀ।
ਠੀਕ ਹੈ ਜੀ। ਇਹ ਖਾਣੇ ਵਾਲੇ ਚੈਪਟਰ 'ਚ ਜਾ ਕੇ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ।
ਥ੍ਰੀ ਹੰਡਰਡ ਤੇ ਗੱਲ ਕਰਦੇ ਆ ਬਹੁਤ।
ਤੇ ਉਹਦੇ ਚੋਂ ਬਿਜਲੀ ਜਦੋਂ ਖਰਚ ਹੁੰਦੀ ਹੈ ਤਾਂ ਨਾ ਕੋਈ ਗੈਸ ਨਿਕਲਦੀ ਹੈ। ਇਲੈਕਟ੍ਰੋਨਿਕ ਇਲੈਕਟ੍ਰਿਕ ਜਿਹੜੀ ਸਿਟੀ ਹੈ, ਉਹ ਇੱਕ ਐਸੀ ਪਾਵਰ ਜਨਰੇਟ ਦਿੰਦੀ ਹੈ ਜਿਹੜੀ ਜਿਹਦੇ 'ਚ ਕੋਈ ਪੋਲੂਸ਼ਨ ਨਹੀਂ ਹੈਗਾ।
ਸੋ ਆਪਣੇ ਆਪਣੇ ਘਰਾਂ ਦੇ ਵਿੱਚ ਆਪਣੀ ਆਪਣੀ ਆਕਸੀਜਨ ਨੂੰ ਸੰਭਾਲੀਏ। ਹੁਣ ਕਿਹੜੇ ਕਿਹੜੇ ਸਟੈਪ ਚੁੱਕੀਏ, ਮੈਂ ਤੁਹਾਨੂੰ ਦੱਸਦਾ ਅਸੀਂ ਕੀ ਕੀ ਕੀਤਾ, ਕਿਹੜੀਆਂ ਖੋਜਾਂ ਜਿਹੜੀਆਂ ਫਿਰ ਅੱਗੇ ਇਹਨੂੰ ਸਹੀ ਕਰਨ ਵਾਸਤੇ ਨੇ। ਨੰਬਰ ਇੱਕ, ਜਿੱਥੋਂ ਤੱਕ ਹੋ ਸਕੇ ਏਸੀ ਜਦੋਂ ਵੀ ਔਨ ਕਰਦੇ ਹੋ ਤੇ ਚਾਰ ਘੰਟੇ ਵਾਸਤੇ ਉਹਨੂੰ ਚਲਾਓ ਤੇ ਫਿਰ ਅੱਧੇ ਘੰਟੇ ਵਾਸਤੇ ਖਿੜਕੀਆਂ ਦਰਵਾਜ਼ੇ ਜ਼ਰੂਰ ਖੋਲ੍ਹ ਦਿਓ, ਅਗਰ ਤੁਸੀਂ ਘਰ ਦੇ ਵਿੱਚ ਬੂਟੇ ਨਹੀਂ ਲਾਏ ਹੋਏ ਤੇ।
ਤੇ ਨੀਂਦ ਆ ਜਾਂਦੀ ਜੀ।
ਹਾਂ, ਠੀਕ ਹੈ ਜੀ। ਰਾਤ ਨੂੰ ਸੌਣਾ ਹੁੰਦਾ ਆ ਤੇ ਡਿਸਟਰਬੈਂਸ ਨਹੀਂ ਚਾਹੀਦੀ, ਤੇ ਰਾਤ ਨੂੰ ਏਸੀ ਲਾਓ, ਥੋੜੀ ਜਿਹੀ ਬਿਜਲੀ ਵੱਧ ਖਰਚ ਹੋਏਗੀ, ਲੇਕਿਨ ਇੱਕ ਖਿੜਕੀ ਖੁੱਲੀ ਰੱਖੋ, ਇੱਕ ਖਿੜਕੀ ਜ਼ਰੂਰ ਖੁੱਲੀ ਰੱਖੋ ਰਾਤ ਨੂੰ ਸੌਂਦੇ ਵਕਤ। ਜ਼ਿਆਦਾਤਰ ਲੋਕ ਸੁੱਤੇ ਸੌਂਦੇ ਨੇ ਅੱਜ ਕੱਲ੍ਹ, ਸੁੱਤੇ ਹੀ ਸੌਂਦੇ ਨੇ, ਪੱਕਾ ਹੀ ਸੌਂ ਜਾਂਦੇ ਨੇ। ਫਿਰ ਉਹ ਤੋਂ ਬਚਣਾ ਹੈ, ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਤੇ ਫਿਰ ਉਹਨਾਂ ਨੂੰ ਅਸੀਂ ਖਿੜਕੀ ਇੱਕ ਖੋਲੀਏ। ਨਾਲ ਅਗਲਾ ਕੰਮ ਜਿਹੜਾ ਹੈ, ਜੇ ਤੁਹਾਡਾ ਤਿੰਨ ਕਮਰਿਆਂ ਦਾ ਘਰ ਹੈ, ਥ੍ਰੀ ਬੀ ਐਚ ਕੇ ਜਿਹਨੂੰ ਕਹਿੰਦੇ ਆ, ਤੇ ਉਹਦੇ 'ਚ ਵੀਹ ਘੱਟੋ ਘੱਟ ਬੂਟੇ ਜਿਹੜੇ ਨਾ ਇਨਡੋਰ ਪਲਾਂਟ, ਚਾਰ ਪੌਦੇ ਐਸੇ ਨੇ ਜਿਹੜੇ ਬਾਰਾਂ ਮਹੀਨੇ ਚੌਵੀ ਘੰਟੇ ਆਕਸੀਜਨ ਦਿੰਦੇ ਨੇ, ਜਿਹੜੇ ਕਾਰਬਨ ਡਾਈਆਕਸਾਈਡ ਨਹੀਂ ਛੱਡਦੇ। ਨਹੀਂ ਤੇ ਜ਼ਿਆਦਾਤਰ ਬੂਟੇ ਰਾਤ ਨੂੰ ਕਾਰਬਨ ਡਾਈਆਕਸਾਈਡ ਦਿੰਦੇ ਨੇ। ਉਹ ਬੂਟੇ ਕਿਹੜੇ ਨੇ? ਅਰੀਕਾ ਪਾਮ, ਨੰਬਰ ਦੋ ਮਨੀ ਪਲਾਂਟ, ਨੰਬਰ ਤਿੰਨ ਸਪਾਈਡਰ ਪਲਾਂਟ, ਤੇ ਚੌਥਾ ਹੈਗਾ ਸਨੇਕ ਪਲਾਂਟ, ਜਿਹਨੂੰ ਮਦਰ ਇਨ ਲਾਅ ਟੰਗ ਵੀ ਕਹਿੰਦੇ ਨੇ। ਹਾਂਜੀ, ਟੰਗ ਤੇ ਸਾਰਿਆਂ ਦੀ ਹੁੰਦੀ, ਪਤਾ ਨਹੀਂ ਮਦਰ ਇਨ ਲਾਅ ਟੰਗ ਕਿਉਂ ਕਹਿੰਦੇ ਉਹਨੂੰ। ਸੋ ਇਹ ਚਾਰ ਬੂਟੇ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਗਮਲਿਆਂ ਦੇ ਅੰਦਰ ਰੱਖ ਕੇ, ਇਹ ਇਹਨਾਂ ਨੂੰ ਜ਼ਿਆਦਾ ਕੋਈ ਸੰਭਾਲ ਨਹੀਂ ਚਾਹੀਦੀ, ਕੋਈ ਜ਼ਿਆਦਾ ਇਹਨਾਂ ਦੀ ਖੇਚਲ ਨਹੀਂ ਹੈਗੀ। ਤੁਹਾਨੂੰ ਬਸ ਜ਼ਰੂਰਤ ਅਨੁਸਾਰ ਉਹਨਾਂ ਨੂੰ ਪਾਣੀ ਪਾਉਣਾ ਹੈ ਤੇ ਮਹੀਨੇ ਕੁ ਬਾਅਦ ਥੋੜੀ ਬਹੁਤ ਉਹਨਾਂ ਨੂੰ ਦੇਸੀ ਖਾਦ ਪਾ ਦਿਓ, ਬਸ ਇੰਨਾ ਕੀ ਕੰਮ ਹੈ। ਤੇ ਮਹੀਨੇ 'ਚ ਇੱਕ ਦਿਨ ਵਾਸਤੇ ਉਹਨਾਂ ਨੂੰ ਜਦੋਂ ਠੰਡੀ ਧੁੱਪ ਹੁੰਦੀ ਹੈ ਉੱਤੇ ਉਹਨੂੰ, ਯਾਨੀ ਕਿ ਦੁਪਹਿਰ ਤੋਂ ਬਾਅਦ 'ਚ ਉਹਨੂੰ ਜਰਾ ਬਾਹਰ ਕੱਢ ਦਿਓ ਧੁੱਪੇ ਤੇ ਰਾਤ ਬਾਹਰ ਰਹਿਣ ਦਿਓ ਤੇ ਫਿਰ ਚੁੱਕ ਕੇ ਅੰਦਰ ਰੱਖ ਲਓ। ਇੰਨੇ ਕੁ ਉਹਨਾਂ ਦੀ ਸੰਭਾਲ ਹੈ, ਲੇਕਿਨ ਉਹ ਤੁਹਾਨੂੰ ਬਚਾ ਜਾਂਦੇ ਨੇ। ਉਹ ਤੁਹਾਡੀ ਘਰ ਦੀ ਜਿਹੜੀ ਅੰਦਰ ਦੀ ਕਾਰਬਨ ਡਾਈਆਕਸਾਈਡ ਨੂੰ ਸੋਖ ਕੇ ਆਕਸੀਜਨ 'ਚ ਬਦਲਦੇ ਰਹਿੰਦੇ ਨੇ ਤੇ ਤੁਹਾਨੂੰ ਇੱਕ ਚੰਗੀ ਹਵਾ ਜਿਹੜੀ ਦੇ ਦਿੰਦੇ ਨੇ। ਸੋ ਆਕਸੀਜਨ ਬੜੀ ਜ਼ਰੂਰੀ ਜੇ। ਆਕਸੀਜਨ ਦੇ ਘਟਣ ਕਰਕੇ ਬੜੀਆਂ ਬਿਮਾਰੀਆਂ ਹੋ ਰਹੀਆਂ ਨੇ। ਆਪਣੇ ਆਪਣੀ ਆਕਸੀਜਨ ਆਪਣੇ ਆਪਣੇ ਘਰਾਂ ਦੀ ਮੇਨਟੇਨ ਕਰਨਾ ਸ਼ੁਰੂ ਕਰੋ ਅੱਜ ਤੋਂ ਹੀ, ਠੀਕ ਹੈ ਜੀ। ਪਿਛਲੇ ਟੌਪਿਕ ਦੇ ਵਿੱਚ ਮੈਂ ਸਾਂਝਾ ਕੀਤਾ ਸੀ ਸਨਬਾਥ, ਕਿੰਨਿਆਂ ਜਣਿਆਂ ਲੈਣਾ ਸ਼ੁਰੂ ਕੀਤਾ? ਜੇ ਇੱਕ ਕੰਨ ਅਸੀਂ ਸੁਣਿਆ ਤੇ ਦੂਜੇ ਕੰਨ ਕੱਢ ਦਿੱਤਾ ਤੇ ਕੋਈ ਸੁਣਨ ਦਾ ਕੋਈ ਫਾਇਦਾ ਨਹੀਂ ਆ, ਟਾਈਮ ਵੇਸਟ ਹੋ ਗਿਆ।
ਅਮਲ ਤੇ ਹੀ ਫਰਕ ਪੈਣਾ।
ਸੋ ਜੇ ਬਦਲੋਗੇ ਤਾਂ ਹੀ ਕਹਾਣੀ ਸੁਧਰੇਗੀ, ਜੇ ਬਦਲਦੇ ਨਹੀਂ ਅਸੀਂ ਕੁਝ ਵੀ। ਹਾਂਜੀ, ਅਸੀਂ ਰਸਤੇ ਪਏ ਆ ਦਿੱਲੀ ਦੇ, ਜਾਣਾ ਸੀ ਅੰਮ੍ਰਿਤਸਰ,
ਸਾਹ ਦੀ
ਰਸਤੇ ਪੈ ਗਏ ਆ ਦਿੱਲੀ, ਤੁਰੇ ਜਾ ਰਹੇ ਉਸੇ ਪਾਸੇ ਨੂੰ, ਕੀ ਅੰਮ੍ਰਿਤਸਰ ਪਹੁੰਚ ਜਾਂਗੇ?
ਹਾਂਜੀ।
ਸੋ ਇੱਥੇ ਆ ਕੇ ਤੁਹਾਨੂੰ ਆਕਸੀਜਨ ਮਿਲਦੀ ਹੈ, ਇਹਨੂੰ ਲਓ, ਜਾਰੀ ਰੱਖੋ। ਬਹੁਤ ਵਧੀਆ ਕੰਮ ਕਰ ਰਹੇ ਨੇ ਭਾਜੀ ਹੁਣੀ, ਇਹ ਭੈਣ ਜੀ ਹੁਣੀ ਬਹੁਤ ਵਧੀਆ ਕੰਮ ਕਰ ਰਹੇ ਨੇ, ਅਮਰੀਕ ਜੀ ਲਗਾਤਾਰ ਇੱਥੇ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਤੇ ਮੇਰਾ ਖਿਆਲ ਹੈ ਕਿ ਜਿਹੜੇ ਲੋਕ ਇੱਥੇ ਆ ਜਾਂਦੇ ਨੇ ਨਾ, ਉਹ ਬਾਕੀਆਂ ਨਾਲ ਕੰਪੇਅਰ ਕਰਨਗੇ ਤੇ ਹੈਲਥ ਵਾਈਜ਼ ਚੰਗੇ ਹੋਣਗੇ।
ਚੰਗੇ ਨੇ, ਹਾਂਜੀ।
ਜਿਹੜੇ ਅੰਦਰਾਂ 'ਚ ਪਏ ਨੇ ਨਾ ਘਰਾਂ ਦੇ ਵਿੱਚ, ਉਹਨਾਂ ਨਾਲੋਂ ਹਾਲਤ ਕਈ ਗੁਣਾ ਚੰਗੀ ਹੋਵੇਗੀ। ਇਹਨਾਂ ਹਾਲਤਾਂ ਨੂੰ ਹੋਰ ਸੁਧਾਰੀਏ ਤਾਂ ਕਿ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ ਕਿ ਨਿਕਲਣੋਂ ਘਰੋਂ ਬਾਹਰ ਤੇ ਆਪਣੀਆਂ ਬਿਮਾਰੀਆਂ ਨੂੰ ਕੰਟਰੋਲ ਕਰਨ। ਦੋ ਦੋ ਖਰਚੇ ਨੇ ਅੱਜ ਕੱਲ੍ਹ ਘਰਾਂ ਦੇ, ਦੋ ਬਜਟ ਨੇ ਚੱਲਦੇ ਪੈਰਲਲ, ਇੱਕ ਘਰ ਚਲਾਉਣ ਦਾ ਬਜਟ ਹੈ, ਇੱਕ ਬਿਮਾਰੀਆਂ ਦਾ ਬਜਟ ਹੈ। ਵੱਡਾ ਕਿਹੜਾ ਹੋ ਰਿਹਾ ਹੁਣ ਅੱਜ ਕੱਲ੍ਹ? ਬਿਮਾਰੀਆਂ ਵਾਲਾ ਬਜਟ ਵੱਡਾ ਹੋ ਰਿਹਾ। ਉਹ ਖਤਮ ਕਰਨੇ ਨੇ। ਤੁਹਾਡੇ ਘਰਾਂ ਦੀ ਇਕਨੋਮੀ ਸੁਧਰ ਜਾਂਦੀ ਹੈ ਜਦੋਂ ਤੁਸੀਂ ਆਕਸੀਜਨ ਰੱਖੋਗੇ ਨਾ ਘਰ, ਲਾਓ, ਬੂਟੇ ਲਾਓਗੇ। ਤੁਸੀਂ ਦੇਖੋ, ਸਵੇਰੇ ਉੱਠੋਗੇ, ਕਿੰਨੀ ਫਰੈਸ਼ਨੈਸ ਫੀਲ ਹੋ ਰਹੀ ਹੈ। ਸਰੀਰ ਤੁਹਾਡਾ ਐਨਰਜੀ ਦੇਵੇਗਾ, ਤੁਹਾਨੂੰ ਦੱਸੇਗਾ। ਸਾਰਾ ਦਿਨ ਕੰਮ ਕਰਕੇ ਤੁਸੀਂ ਥੱਕਦੇ ਨਹੀਂ। ਹਾਂਜੀ, ਅੱਜ ਕੀ ਹੈ, ਡਿੱਗੂ ਡਿੱਗੂ ਹੁੰਦਾ ਰਹਿੰਦਾ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਕੋਲ ਹੁਣ ਇਜਾਜ਼ਤ ਚਾਹੁੰਦਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
Thank you sir. ਇੱਕ।